Ludhiana live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ ਕਿ ਇੱਕ ਵਾਰੀ ਮੌਸਮ ਨੇ ਫਿਰ ਤੋਂ ਆਪਣਾ ਮਿਜ਼ਾਜ ਜਿਹੜਾ ਬਦਲਿਆ। ਸੋ ਲੁਧਿਆਣਾ ਦੇ ਵਿੱਚ ਇਸ ਟਾਈਮ ਦੇਖ ਸਕਦੇ ਹੋ ਕਿ ਕਿਸ ਤਰੀਕੇ ਕੱਲ ਰਾਤ ਤੋਂ ਹੀ ਜਿਹੜੀ ਬਰਸਾਤ ਹੈ ਉਹ ਹੋ ਰਹੀ ਹੈ। ਸੋ ਕੱਲ ਰਾਤ ਤੋਂ ਅੱਜ ਦਾ ਜਿਹੜਾ ਦਿਨ ਹੈ ਉਹ ਚੜ ਚੁੱਕਿਆ ਹੈ। ਸੋ ਦੁਪਹਿਰ ਦਾ ਜਿਹੜਾ ਸਮਾਂ ਆ ਹੋ ਚੁੱਕਿਆ ਹੈ, ਪਰ ਬਰਸਾਤ ਦੇਖ ਸਕਦੇ ਹੋ ਕਿ ਕੱਲ ਤੋਂ ਜਿਹੜੀ ਪੈ ਰਹੀ ਹੈ। ਤਾਂ ਦੱਸ ਦਈਏ, ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਿਹੜਾ ਜਾਰੀ ਕੀਤਾ ਗਿਆ ਸੀਗਾ ਦਸ ਜ਼ਿਲ੍ਹਿਆਂ ਦੇ ਵਿੱਚ, ਜਿਹਦੇ ਵਿੱਚ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਲੈ ਕੇ ਜਿਹੜਾ ਅੰਮ੍ਰਿਤਸਰ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਪਟਿਆਲਾ ਹੋ ਗਿਆ, ਸੋ ਹੋਰ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਸੀਗਾ। ਪਰ ਲੁਧਿਆਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ। ਦੇਖ ਸਕਦੇ ਹੋ ਕਿ ਕਿਸ ਤਰੀਕੇ ਮੌਸਮ ਨੇ ਇੱਕ ਵਾਰੀ ਫੇਰ ਤੋਂ ਆਪਣਾ ਮਿਜ਼ਾਜ ਜਿਹੜਾ ਉਹ ਬਦਲ ਰਿਹਾ ਹੈ। ਸੋ ਲੋਕਾਂ ਦੇ ਵਿੱਚ ਜਿਹੜਾ ਅ, ਲੋਕਾਂ ਦੇ ਵਿੱਚ ਜਿਹੜਾ ਦੇਖ ਸਕਦੇ ਹੋ ਕਿ ਅ, ਜਿਹੜਾ ਮਾਹੌਲ ਸੀਗਾ, ਕਿਤੇ ਨਾ ਕਿਤੇ ਜਿਹੜਾ ਇਸ ਵਾਰੀ ਐਤਕੀ ਜਿਹੜੀ ਠੰਡ ਸੀਗੀ ਉਹ ਕਿਤੇ ਨਾ ਕਿਤੇ ਕਾਫੀ ਅ, ਠੰਡ ਦੇ ਵਿੱਚ ਜਿਹੜੀ ਠੰਡ ਜਿਹੜੀ ਸੀਗੀ, ਅ, ਸਰਦੀ ਦਾ ਜਿਹੜਾ ਮੌਸਮ ਸੀਗਾ ਉਹ ਕਾਫੀ ਅ, ਘੱਟ ਸੀਗਾ, ਜਿਸ ਦੌਰਾਨ ਲੋਕਾਂ ਨੇ ਜੈਕਟਾਂ ਪਾਣੀਆਂ ਵੀ ਜਿਹੜੀਆਂ ਬੰਦ ਕਰ ਦਿੱਤੀਆਂ ਸੀਗੀਆਂ, ਗਰਮ ਕੱਪੜੇ ਜਿਹੜੇ ਨੇ ਉਹ ਵੀ ਪਾਣੇ ਬੰਦ ਕਰ ਦਿੱਤੇ ਸੀਗੇ। ਜਿਸ ਦੌਰਾਨ ਦੱਸ ਦਈਏ ਕਿ ਅਗਰ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤਾਂ ਲੁਧਿਆਣਾ ਸ਼ਹਿਰ ਇੰਡਸਟਰੀਅਲ ਦਾ ਇੱਕ ਹੱਬ ਹੈ। ਸੋ ਵਪਾਰੀਆਂ ਦਾ, ਕੱਪੜੇ ਵਪਾਰ ਦਾ, ਜਿੱਥੇ ਮੋਟੇ ਕੱਪੜੇ ਜਿਹੜੇ ਬਣਦੇ ਨੇ, ਸੋ ਜ਼ਿਆਦਾ ਤੋਂ ਜ਼ਿਆਦਾ ਜਿੱਥੇ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ। ਪਰ ਦੂਜੇ ਪਾਸੇ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ। ਲੁਧਿਆਣੇ ਦੇ ਚੰਡੀਗੜ੍ਹ ਰੋਡ ਤੇ ਖੜੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਲੋਕਾਂ ਨੇ ਦੁਬਾਰਾ ਤੋਂ ਜਿਹੜੇ ਹੈ ਉਹ ਗਰਮ ਕੱਪੜੇ ਜਿਹੜੇ ਪਾਣੇ ਉਹ ਸ਼ੁਰੂ ਕਰ ਦਿੱਤੇ। ਸੋ ਛਤਰੀ ਜਿਹੜੀ ਦੇਖ ਸਕਦੇ ਹੋ ਕਿ ਲੋਕਾਂ ਨੇ ਲੈਣੀ ਸ਼ੁਰੂ ਕਰ ਦਿੱਤੀ। ਸੋ ਬਰਸਾਤ ਜਿਹੜੀ ਹੈ ਦੇਖ ਸਕਦੇ ਹੋ ਕਿ ਕਾਫੀ ਅ, ਜਿਹੜੀ ਦੇਖ ਸਕਦੇ ਹੋ ਕਿ ਬਿਲਕੁਲ ਮੱਧਮ ਜਿਹੜੀ ਬਾਰਿਸ਼ ਹੈ, ਟਾਮਾ ਟਾਮਾ ਜਿਹੜਾ ਮੀਂਹ ਹੈ ਉਹ ਪੈ ਰਿਹਾ ਵੈ। ਸੋ ਕਾਫੀ ਅ, ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਅਗਰ ਗੱਲ ਕਰੀਏ ਤਾਂ ਲੋਕ ਵੀ ਕਿਤੇ ਨਾ ਕਿਤੇ ਉਤਸ਼ਾਹਿਤ ਨੇ। ਪਰ ਇੱਕ ਪਾਸੇ ਜਿਹੜਾ ਗਰਮ ਰਿਤੂ ਜਿਹੜੀ ਉਹ ਕਿਹਾ ਜਾ ਸਕਦਾ ਹੈ, ਗਰਮੀ ਜਿਹੜੀ ਹੈ ਉਹ ਸ਼ੁਰੂਆਤ ਹੋ ਚੁੱਕੀ ਸੀਗੀ ਗਰਮੀ ਦੀ, ਪਰ ਠੰਡ ਜਿਹੜੀ ਹੈ ਦੁਬਾਰਾ ਤੋਂ ਜਿਹੜੀ ਦੇਖ ਸਕਦੇ ਹੋ ਕਿ ਆ ਚੁੱਕੀ ਹੈ। ਹਾਲਾਂਕਿ ਅ, ਲੋਕਾਂ ਦੇ ਵਿੱਚ ਜਿਹੜਾ ਸੀਗਾ ਠੰਡ ਦਾ ਜਿਹੜਾ ਅਸਰ ਹੈ ਉਹ ਘੱਟ ਹੋ ਚੁੱਕਿਆ ਸੀਗਾ, ਪਰ ਉਹ ਠੰਡ ਦਾ ਅਸਰ ਦੇਖ ਸਕਦੇ ਹੋ ਕਿ ਹੁਣ ਵੱਧਦਾ ਹੋਇਆ ਜਾ ਰਿਹਾ, ਕਿਉਂਕਿ ਮੌਸਮ ਜਿਹੜਾ ਉਹ ਗਰਮੀ ਸੀਗੀ ਮੌਸਮ ਦੀ, ਮੌਸਮ ਜਿਹੜਾ ਸੀਗਾ ਉਹ ਗਰਮ ਹੋ ਚੁੱਕਿਆ ਸੀਗਾ, ਪਰ ਮੌਸਮ ਦੇ ਵਿੱਚ ਜਿਹੜੀ ਹੈ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਸੋ ਮੀਂਹ ਜਿਹੜਾ ਟਾਮਾ ਟਾਮਾ ਪੈ ਰਿਹਾ, ਸੋ ਠੰਡ ਜਿਹੜੀ ਹੈ, ਠੰਡੀਆਂ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ। ਸੋ ਜਿਸ ਦੌਰਾਨ ਦੁਕਾਨਦਾਰਾਂ ਦੀ ਅਗਰ ਗੱਲ ਕਰੀਏ ਲੁਧਿਆਣਾ ਸ਼ਹਿਰ ਦੇ ਵਿੱਚ ਤਾਂ ਵਪਾਰ ਜਿਹੜਾ ਹੈ, ਕਿਤੇ ਨਾ ਕਿਤੇ ਲੁਧਿਆਣਾ ਦੇ ਵਿੱਚ ਲੁਧਿਆਣਾ ਵਪਾਰ ਦਾ ਜਿਹੜਾ ਹੱਬ ਹੈ, ਸੋ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਵਪਾਰੀਆਂ ਨੂੰ ਵੀ ਕਿਤੇ ਨਾ ਕਿਤੇ, ਕਿਉਂਕਿ ਐਤਕੀ ਜਿਹੜੀ ਜਿਹੜੇ ਗਰਮ ਕੱਪੜੇ ਸੀਗੇ ਉਹ ਗਰਮ ਕੱਪੜੇ ਜਿਹੜੇ ਬਹੁਤ ਹੀ ਘੱਟ ਜਿਹੜੇ ਗਰਮ ਕੱਪੜੇ ਵਿਕੇ ਨੇ। ਸੋ ਜਿਸ ਕਰਕੇ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਸੋ ਕਿਤੇ ਨਾ ਕਿਤੇ ਗਰਮੀ ਦੇ ਜਿਹੜੇ ਕੱਪੜੇ ਸੀਗੇ ਲੋਕਾਂ ਨੇ ਪਾਣੇ ਸ਼ੁਰੂ ਜਿਹੜੇ ਕਰ ਦਿੱਤੇ ਸੀਗੇ, ਪਰ ਦੁਬਾਰਾ ਤੋਂ ਤਬਦੀਲੀ ਜਿਹੜੀ ਹੈ ਉਹ ਮੌਸਮ ਦੇ ਵਿੱਚ ਆਈ ਹੈ, ਤਾਂ ਉਸ ਤੋਂ ਬਾਅਦ ਮੌਸਮ ਨੇ ਜਿਹੜਾ ਦੁਬਾਰਾ ਤੋਂ ਬਦਲਾਅ ਜਿਹੜਾ ਲਿੱਤਾ। ਹਾਲਾਂਕਿ ਮੌਸਮ ਵਿਭਾਗ ਵੱਲੋਂ ਜਿਹੜਾ ਯੈਲੋ ਅਲਰਟ ਜਿਹੜਾ ਜਾਰੀ ਕੀਤਾ ਗਿਆ ਸੀਗਾ, ਜਿਹਦੇ ਵਿੱਚ ਕਈ ਜ਼ਿਲ੍ਹੇ ਸੀਗੇ। ਸੋ ਲੁਧਿਆਣੇ ਦੀ ਗੱਲ ਕਰ ਰਹੇ ਹਾਂ ਤਾਂ ਇਸ ਟਾਈਮ ਲੁਧਿਆਣੇ ਦੇ ਵਿੱਚ ਕੱਲ ਰਾਤ ਤੋਂ ਹੀ ਜਿਹੜੀ ਬਰਸਾਤ ਹੈ ਹੋ ਰਹੀ ਹੈ ਲਗਾਤਾਰ। ਸੋ ਕਿਤੇ ਨਾ ਕਿਤੇ ਕਾਫੀ ਅ, ਇਸ ਟਾਈਮ ਦੀ ਗੱਲ ਕਰੀਏ ਤਾਂ ਕਾਫੀ ਸੁਨਹਿਰਾ ਮੌਸਮ ਵੀ ਹੈ, ਤਾਂ ਦੂਜੇ ਪਾਸੇ ਬੱਦਲ ਦੇਖ ਸਕਦੇ ਹੋ ਕਿ ਕਿਸ ਤਰੀਕੇ ਉੱਪਰ ਜਿਹੜੇ ਛਾਏ ਹੋਏ ਨੇ। ਸੋ ਕਿਤੇ ਨਾ ਕਿਤੇ ਲੱਗਦਾ ਹੈ ਕਿ ਬਰਸਾਤ ਜਿਹੜੀ ਹੈ ਉਹ ਹੱਲੇ ਵੀ ਪੈਣੀ ਹੀ ਹੈ, ਕਿਉਂਕਿ ਮੌਸਮ ਦੇ ਵਿੱਚ ਤਬਦੀਲੀ ਆਈ, ਸੋ ਬਦਲਾਅ ਜਿਹੜਾ ਹੈ ਮੌਸਮ ਦੇ ਵਿੱਚ ਆ ਚੁੱਕਿਆ ਹੈ। ਸੋ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਿਹੜੀ ਠੰਡ ਹੈ ਉਹ ਚਲੀ ਗਈ ਸੀਗੀ, ਪਰ ਠੰਡ ਜਿਹੜੀ ਹੈ ਦੁਬਾਰਾ ਤੋਂ ਜਿਹੜੀ ਮੁੜ ਕੇ ਵਾਪਸੀ ਆ ਚੁੱਕੀ ਹੈ। ਲੁਧਿਆਣਾ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੇ ਅ, ਗਰਮੀ ਦਾ ਜਿਹੜਾ ਮਾਹੌਲ ਸੀਗਾ, ਗਰਮ ਅ, ਗਰਮ ਜਿਹੜੀ ਰਿਤੂ ਸੀਗੀ, ਉਹ ਜਿਹੜੀ ਹੈ ਕਿਤੇ ਨਾ ਕਿਤੇ ਖਤਮ ਹੁੰਦੀ ਨਜ਼ਰ ਆ ਰਹੀ ਹੈ। ਸੋ ਲੋਕ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੁਬਾਰਾ ਤੋਂ ਮੋਟੇ ਕੱਪੜੇ ਪਾਣੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਨੇਗੇ ਨੇ। ਪਰ ਲੁਧਿਆਣੇ ਦੇ ਵਿੱਚ ਕਾਫੀ ਮਾਰਕੀਟਾਂ ਜਿਹੜੀਆਂ ਬਣੀਆਂ ਹੋਈਆਂ ਨੇ, ਸੋ ਕਾਫੀ ਬਾਜ਼ਾਰ ਜਿਹੜੇ ਨੇ, ਇਸ ਟਾਈਮ ਅੱਜ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਜਿਹੜਾ ਉਹਨਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਨੁਕਸਾਨ ਵੀ ਸਹਿਣਾ ਪਊਗਾ, ਕਿਉਂਕਿ ਅੱਜ ਜਿਹੜਾ ਮੀਂਹ ਪੈ ਰਿਹਾ ਤਾਂ ਲੋਕ ਵੀ ਜਿਹੜੇ ਨੇ ਘਰੋਂ ਬਾਹਰ ਨਹੀਂ ਨਿਕਲਦੇ। ਸੋ ਲੋਕਾਂ ਨੂੰ ਵੀ ਅਪੀਲ ਹੈ ਕਿ ਮੀਂਹ ਪੈ ਰਹੀ ਹੈ, ਠੰਡ ਪੈਣੀ ਜਿਹੜੀ ਸ਼ੁਰੂ ਹੋ ਗਈ, ਸੋ ਕਿਤੇ ਨਾ ਕਿਤੇ ਆਪਣੇ ਸਿਹਤ ਦਾ ਧਿਆਨ ਰੱਖਣ, ਕਿਉਂਕਿ ਬਿਮਾਰੀਆਂ ਦਾ ਜਿਹੜਾ ਕੁਝ ਵੀ ਪਤਾ ਨਹੀਂ ਹੈਗਾ, ਕਿਸੇ ਨੂੰ ਵੀ ਕੋਈ ਵੀ ਬਿਮਾਰੀ ਜਿਹੜੀ ਹੈ ਲੱਗ ਸਕਦੀ, ਕਿਉਂਕਿ ਕਿਤੇ ਨਾ ਕਿਤੇ ਕਾਫੀ ਪੋਲਿਊਸ਼ਨ ਦੀ ਗੱਲ ਕਰੀਏ ਤਾਂ ਉਹ ਵੀ ਕਿਤੇ ਨਾ ਕਿਤੇ ਕਾਫੀ ਹੈਗਾ ਲੁਧਿਆਣੇ ਦੇ ਵਿੱਚ। ਪਰ ਜਿਸ ਦੌਰਾਨ ਲੋਕਾਂ ਨੂੰ ਅਪੀਲ ਹੈ ਕਿ ਲੋਕ ਆਪਣੇ ਸਿਹਤ ਦਾ ਜਿਹੜਾ ਵੱਧ ਤੋਂ ਵੱਧ ਖਿਆਲ ਰੱਖਣ, ਤਾਂ ਘਰੋਂ ਜਿਹੜਾ ਨਿਕਲਣ ਤਾਂ ਸੋਚ ਕੇ ਨਿਕਲਣ, ਕਿਉਂਕਿ ਮੀਂਹ ਜਿਹੜਾ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਪੈ ਰਿਹਾ। ਸੋ ਮੀਂਹ ਜਿਹੜਾ ਹਲੇ ਪੈਣਾ ਸ਼ੁਰੂ ਹੋਇਆ, ਕਿਉਂਕਿ ਰਾਤ ਦੀ ਸ਼ੁਰੂਆਤ ਹੋਈ ਸੀਗੀ, ਸੋ ਅੱਜ ਦਾ ਦੁਪਹਿਰ ਹੋ ਗਿਆ ਵੈ, ਸੋ ਉਸ ਤੋਂ ਬਾਅਦ ਵੀ ਮੀਂਹ ਜਿਹੜਾ ਹਲੇ ਪੈ ਰਿਹਾ। ਸੋ ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।